ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ, ਖੁਸ਼ਬਾਸ਼ ਰੱਖੇ। ਤੇ ਅਸੀਂ ਆਪਣੀ ਸਾਰੀ ਸੰਗਤ ਦਾ welcome ਕਰਦੇ ਹਾਂ ਆਪਣੇ ਚੈਨਲ Wah
Wah Punjabi
Wah
Punjabi
Reaction
Punjabi Reaction ਤੇ
reaction ਤੇ।
ਤੇ
ਤੇ ਮੈਂ ਕਾਇਨਾਤ, ਮੇਰੇ ਨਾਲ ਹੈ
ਇਰਫਾਨ।
ਮੈਂ ਵਾਂ ਉਮਰ।
ਤੇ ਬਿਲਕੁਲ ਜੀ, ਇੱਕ ਵੀਰੇ ਦਾ ਕਮੈਂਟ ਆਇਆ ਸੀ ਜੀ ਕਿ ਤੁਹਾਡਾ ਘਰ ਵਾਲਾ ਕਿਹੜਾ ਹੈ, ਤੇ ਇਹ ਮੇਰੇ ਘਰ ਵਾਲੇ ਨੇ ਇਰਫਾਨ, ਤੇ ਉਹਦੇ ਨਾਲ ਜਿਹੜੇ ਨੇ ਉਹ ਉਹਨਾਂ ਦੇ ਭਰਾ ਨੇ,
ਇਹ ਆਪਣਾ ਛੋਟਾ
ਹਾਂਜੀ
ਮਤਲਬ ਕਿ ਮੇਰੇ,
ਵੀਰਾ ਉਮਰ।
ਹਾਂਜੀ।
ਬਿਲਕੁਲ ਜੀ, ਤੇ ਉਹ ਮਤਲਬ ਕਿ ਮੇਰੇ ਦਿਓਰ ਨੇ, ਮੈਂ ਉਹਨਾਂ ਦੀ ਭਰਜਾਈ ਹਾਂ, ਤੇ ਆ ਮੇਰੇ ਘਰ ਵਾਲੇ ਨੇ। ਬਾਕੀ ਅੱਜ ਅਸੀਂ ਜਿਵੇਂ ਕਿ ਪਹਿਲੇ ਆਪਾਂ ਨੇ ਫਸਟ ਪਾਰਟ ਦਾ ਫਸਟ
ਹਾਂ, ਤੇ ਆਪਾਂ ਫਸਟ ਪਾਰਟ
ਹਾਂ,
ਐਪੀਸੋਡ ਵੇਖ ਲਿਆ
ਵੇਖਿਆ ਆਪਾਂ, ਕੀ ਨਾਮ ਹੈ, ਤਾਰੇ ਬਾਬਾ ਦਾ।
ਤਾਰੀ, ਹਾਂ ਤਾਰ
ਤਾਰੀ ਬਾਬੇ ਦਾ, ਤੇ ਅੱਜ ਆਪਾਂ ਉਹਦਾ ਪੋਡਕਾਸਟ ਦਾ ਦੂਸਰਾ ਐਪੀਸੋਡ ਵੇਖਣ ਜਾ ਰਹੇ
ਹਾਂ, ਦੂ ਦੂਸਰਾ ਪਾਰਟ ਵੇਖਣਾ।
ਹਾਂ, ਦੂਸਰਾ ਦੂਸਰਾ।
ਹਾਂ। ਤੇ ਬਿਨਾਂ ਕਿਸੇ ਦੇਰ ਕੀਤੇ ਪਹਿਲੇ ਉਹ ਵੇਖ ਲਈਏ, ਬਾਕੀ ਗੱਲਾਂ ਤੇ ਆਪਾਂ ਬਾਅਦ ਵਿੱਚ ਵੀ ਕਰ ਲਾਂਗੇ। ਤੇ ਫਿਰ ਕਰ ਲਈਏ ਸ਼ੁਰੂ, let's get ਸਟਾਰਟਡ.
ਤੋਂ ਹੀ।
ਹਾਂ, ਉਹਨਾਂ ਦੇ ਸ਼ਰਧਾਲੂ ਸੀ ਸ਼ੇਰਪੁਰੇ ਦੇ, ਬੋਲਾ ਸਰਪੰਚ ਕਹਿੰਦੇ ਹੁੰਦੇ ਸੀ। ਉਹਨੇ ਸਾਨੂੰ ਉਹਦੇ ਨਾਲ ਚੜ੍ਹਾਤਾ। ਉਹਨੇ ਨਾ ਸਾਨੂੰ ਟਾਇਰ ਖੜਕਾਉਣ ਨੂੰ ਕਹਿਣਾ, ਕੁਛ ਨਾ ਕਹਿਣਾ ਸੀ, ਬਸ ਗੱਡੀ ਤੁਰ ਪੈਣੀ, ਸੌਂ ਜਾਣਾ। ਜੰਮੂ ਜਾਂਦੇ ਹੁੰਦੇ ਸੀ।
ਠੀਕ ਹੈ।
ਅੱਛਾ।
ਤੇ ਉਹਨੇ ਜਿੱਥੇ ਰੋਕਣਾ, ਉਹਨੇ ਕਹਿਣਾ ਜਾ ਓਏ ਅੱਧਾ ਕਿੱਲੋ ਦੁੱਧ 'ਚ ਪੱਤੀ ਪਵਾ ਕੇ ਲਿਆਓ।
ਜੰਮੂ ਕਸ਼ਮੀਰ।
ਅਸੀਂ ਕਹਿਣਾ ਯਾਰ ਅਸੀਂ ਨਹੀਂ ਪੀਣਾ।
ਹਾਂ।
ਨਾ ਪੀਓ, ਛਿੱਤਰ ਪੈਣਗੇ, ਦੁੱਧ ਪੀਓ। ਸਾਨੂੰ ਖਵਾਉਣਾ ਪਿਆਉਣਾ ਉਹਨੇ ਘੂਰ ਕੇ।
ਠੀਕ ਹੈ।
ਹੂੰ।
ਤੇ ਅਸੀਂ ਇੱਕ ਦਿਨ ਤਰਪਾਲਾਂ ਸਵਾਈ ਜਾਂਦੇ ਸੀ, ਘਰ ਦੇ ਆ ਖੜੇ ਉੱਤੇ।
ਅੱਛਾ, ਹਜੇ ਤੱਕ ਘਰਦਿਆਂ ਨੂੰ ਪਤਾ ਹੀ ਨਹੀਂ ਲੱਗਿਆ ਸੀਗਾ ਵੀ।
ਨਾ ਆ ਗਏ। ਉਹ ਜਿਹੜਾ ਹਰਜੈਤ ਜੀ ਵਾਲਾ ਹੁੰਦਾ, ਉਹਨੇ ਦੱਸਤਾ।
ਹਾਂ।
ਉਹ ਕਹਿੰਦਾ ਇੰਨੇ ਵਜੇ ਜਗਰਾਉਂ ਜਾਇਓ, ਫਲਾਨੇ ਪਾਸੇ ਨੂੰ ਤੁਰ ਪਿਓ, ਤੁਹਾਡੇ ਮੂਹਰੇ ਖੜਾ ਹੋਊ।
ਅੱਛਾ। ਇੰਨਾ ਸਹੀ ਗਾਇ ਤਾਂ ਹੈ।
ਹਾਂ, ਉਵੇਂ ਹੀ ਹੋਈ। ਪਰ ਸਾਨੂੰ ਉਦੋਂ ਕੁੱਟਿਆ ਨਹੀਂ। ਨਹੀਂ, ਮੈਂ ਜਿੰਨੇ ਵਾਰੀ ਭੱਜਦਾ ਸੀ, ਸਾਡਾ ਬੁੜਾ ਸਾਈਕਲ ਤੇ ਮਗਰ ਡੰਡਾ ਲੈ ਲੈਣਾ ਉਹਨੇ, ਤੇ ਡੰਡਾ ਤੇ ਡੰਡਾ, ਮੈਂ ਭੱਜਿਆ ਆਉਣਾ ਮੂਹਰੇ, ਕੁੱਟ-ਕੁੱਟ ਕੇ ਲਿਆਉਣਾ ਘਰੇ ਉਹਨੇ।
ਹੂੰ।
ਅੱਛਾ,
ਉਹਦੇ ਨਹੀਂ ਕੁੱਟ ਪਈ। ਉਹਦੇ ਸਾਡੇ ਸੀ ਵਿਆਹ ਭੂਆ ਦੀ ਕੁੜੀ ਦਾ, ਉਧਰੋਂ ਤਾਂ ਵਿਆਹ ਖਰਾਬ ਸੀ। ਉਹ ਕਹਿੰਦੇ ਯਾਰ ਵੀ ਜੇ ਜਵਾਕ ਲੱਭਣਗੇ ਤਾਂ ਵਿਆਹ ਕਰਾਂਗੇ, ਤੇ ਨਹੀਂ ਜਵਾਕ ਹੀ ਨਹੀਂ ਲੱਭੇ।
ਹਾਂ।
ਤੇ ਵਿਆਹ ਕਿਹਦਾ ਕਰਨਾ ਸੀ?
ਉਹ ਸਾਡੇ ਨਾਲ ਦਾ ਇੱਕ ਬਾਹਲਾ ਨਲਾਇਕ ਸੀ, ਉਹ ਕੰਜਰ ਦਾ ਵਿੱਚੋਂ ਭੱਜਿਆ ਆਇਆ ਸੀ
ਠੀਕ ਹੈ। ਅੱਛਾ, ਤੁਹਾਡੇ ਚੋਂ।
ਸਾਡੇ ਚੋਂ। ਉਹਨੇ ਨਾਨਕਸਰ ਵਾਲੀ ਜਾਣਕਾਰੀ ਦੇਤੀ।
ਠੀਕ ਹੈ। ਠੀਕ ਹੈ।
ਉਹ ਨਾਨਕਸਰੋਂ ਅਸੀਂ ਖਿਸਕ ਗਏ।
ਉੱਥੋਂ ਤੁਸੀਂ ਖਿਸਕ ਗਏ।
ਸਾਨੂੰ ਪਤਾ ਸੀਗਾ ਵੀ ਇਹ ਮਰਾਊ।
ਠੀਕ ਹੈ।
ਉਹਨੇ ਜਾ ਕੇ ਉਵੇਂ ਹੀ ਦੱਸਿਆ, ਸਾਨੂੰ ਚੱਕ ਕੇ ਲੈ ਗਏ, ਮੂੰਹ ਬੰਨ੍ਹ ਕੇ ਗੱਡੀ 'ਚ ਸੱਟ ਲਿਆ, ਐਂ ਲੈ ਗਏ।
ਹਾਂ।
ਜਦੋਂ ਉਹਨਾਂ ਨੇ ਫੇਰੀ ਚਪਲੀ ਦੱਸਤਾ, ਉਹਨੇ ਕਹਿੰਦਾ ਆਪੇ ਹੀ ਗਏ ਆ। ਉਹ ਨਾਨਕਸਰ ਫਿਰਦੇ ਆ ਕਹਿੰਦਾ, ਨਾਨਕਸਰ ਅਸੀਂ ਆਏ ਨਾ।
ਹੂੰ। ਠੀਕ ਹੈ।
ਤੇ ਉਹ ਉਹੀ ਗੱਲ, ਉਹ ਬਾਬੇ ਦੇ ਦੱਸਣ ਤੇ ਉਹਨਾਂ ਨੇ ਉੱਥੋਂ ਆ ਫੜੇ।
ਉੱਥੋਂ ਆ ਫੜੇ।
ਫਿਰ ਸਾਨੂੰ ਭਾਈ ਉੱਥੇ ਲੈ ਗਏ ਵਿਆਹ। ਦੂਜੇ ਦਿਨ ਹੀ ਵਿਆਹ ਸੀ।
ਹਾਂ।
ਸਾਰੀਆਂ ਬੁੜੀਆਂ ਮਿਲਣ ਸਾਨੂੰ, ਜਿਵੇਂ ਅਸੀਂ ਬਹੁਤ ਬਾਹਰੋਂ ਆਏ ਹੁੰਦੇ ਅਮਰੀਕਾ 'ਚੋਂ। ਕੋਈ ਰੋ ਕੇ ਗਲ ਲਾਵੇ ਸਾਨੂੰ, ਪੁੱਤ ਕਾਇ ਨਹੀਂ ਕਰਦਾ ਗਾਂਹ ਨੂੰ। ਮੈਂ ਕਿਹਾ ਤਾਂ ਚੜਾਈ ਬਹੁਤ ਆਪਣੀ, ਤਾਂ ਆਪਾਂ ਤਾਂ ਐਂ ਭੱਜਿਆ ਕਰਾਂਗੇ ਯਾਰ, ਤੇ ਇੱਜ਼ਤ ਬਹੁਤ ਮਿਲੀ ਐਤਕੀ ਤਾਂ।
ਹਾਂ,
ਪੁੱਛ ਗਿੱਛ ਹੋਣ ਲੱਗ ਗਈ ਹੈ।
ਹੋਰ ਫੇਰ ਪਹਿਲਾ ਕੰਮ ਘਰਦਿਆਂ ਨੇ ਮੈਨੂੰ ਜਗਰਾਉਂ ਹੀ ਲਾਤਾ।
ਉਹ ਕਹਿੰਦੇ ਵੀ ਇਹਨੂੰ ਐਂ ਕਰੋ ਕੰਮ ਤੇ ਲਾਓ।
ਠੀਕ ਹੈ।
ਕੰਮ ਤੇ ਲਾਤਾ ਜੀ, ਉੱਥੇ ਦਿੱਲੀ ਹੈ, ਦਿੱਲੀ ਸੌਕਰਾਂ ਵਾਲਾ ਵੱਜਦਾ ਜਗਰਾਉਂ, ਉਹਦੇ ਲਾਤਾ ਸੌਕਰ ਠੀਕ ਕਰਨ।
ਠੀਕ ਹੈ। ਸ਼ੌਕਰ ਠੀਕ ਕਰਨ ਵਾਲੇ ਕੰਮ। ਠੀਕ ਹੈ।
ਮੈਂ ਤਿੰਨ ਚਾਰ ਦਿਨ ਤੱਕ ਗਿਆ, ਸਾਈਕਲ ਲੈ ਕੇ ਜਾਣਾ, ਤੇ ਮੈਥੋਂ ਹੁਣ ਮੋਟਰਸਾਈਕਲ ਕਦੋਂ ਰੁੜਦਾ ਸੀ, ਮੈਂ ਨਿੱਕਾ ਸੀ। ਤੇ ਉਹ ਜਵਾਕ ਜੇ ਜਿਹੜੇ ਵੱਡੇ ਸੀ ਉਹ ਹੁਣ ਸੀਨੀਅਰ ਸੀ, ਉਹ ਹੁਣ ਮੈਨੂੰ ਨਵਾਂ ਸਮਝ ਕੇ ਕਹਿੰਦੇ ਗੱਡੀ ਲੈ ਕੇ ਆ ਓਏ, ਗੱਡੀ ਕੱਢ ਕੇ ਲਿਆ।
ਹੂੰ।
ਮੈਂ ਕਿਹਾ ਮੈਨੂੰ ਗੱਡੀ ਕਦੋਂ ਆਉਂਦੀ ਹੈ, ਮਰੀ ਜਾਂਦੇ ਐਵੇਂ ਮੈਂ ਮਾਰੂੰ ਕਾਹੇ 'ਚ। ਕਹਿੰਦਾ ਰੋੜ ਕੇ ਲਿਆਈ। ਮੈਂ ਕਿਹਾ ਗੱਡੀ ਇਕੱਲਾ ਕਿਵੇਂ ਰੋੜ ਦੂੰ ਮੈਂ ਯਾਰ
ਅ, ਗ- ਗੱਡੀ ਗੱਡੀ ਫਿਰ ਕਿਹਨੂੰ ਕਹਿੰਦੇ ਸੀ?
ਮੋਟਰਸਾਈਕਲ ਨੂੰ। ਕਹਿੰਦਾ ਮੋਟਰਸਾਈਕਲ ਲੈ ਕੇ ਆਉਣਾ। ਮੈਂ ਕਿਹਾ ਸਿੱਧਾ ਕਹਿ ਪਤੰਦਰਾ, ਤੂੰ ਗੱਡੀ ਕਹਿੰਦਾ ਇਹਨੂੰ ਮੋਟਰਸਾਈਕਲ ਨੂੰ ਹੈਂ।
ਹੂੰ।
ਤੇ ਦੂਜੇ ਦਿਨ ਆਉਂਦਾ ਸੀ ਐਤਵਾਰ ਮੂਹਰੇ। ਉਹ ਕਹਿੰਦੇ ਜੀ ਐਤਵਾਰ ਨੂੰ ਸਾਡੀ ਤਾਂ ਛੁੱਟੀ ਆ ਕਿ ਇਹ ਆਊਗਾ।
ਠੀਕ ਹੈ।
ਮੈਂ ਕਿਹਾ ਮੈਂ ਕਾਹਤੋਂ ਆਊਂਗਾ ਬਈ, ਜੇ ਤੁਸੀਂ ਨਹੀਂ ਆਉਣਾ ਮੇਰੀ ਵੀ ਛੁੱਟੀ ਆ।
ਹੂੰ।
ਕਹਿੰਦਾ ਤੂੰ ਨਵਾਂ ਹੈ, ਤੈਨੂੰ ਆਉਣਾ ਪਊ।
ਹਾਂ।
ਮੈਂ ਕਿਹਾ ਆ ਜੂੰ। ਐਤਵਾਰ ਨੂੰ ਮੈਨੂੰ ਭੂਆ ਨੇ ਟਿਫਨ ਜਾਂ ਬੰਨਤਾ ਸਾਈਕਲ ਮੂਹਰੇ, ਮੈਂ ਪਿੰਡ ਨੂੰ ਚੱਕਤਾ।
ਆ ਵਾਪਸੀ।
ਹੋ ਇਹ ਉੱਥੇ ਲੱਭਣ, ਮੈਂ ਘਰੇ ਆ ਗਿਆ। ਉਦੋਂ ਕਿਹੜਾ ਫੋਨ ਹੁੰਦੇ ਸੀ, ਮਸਾਂ ਇਹਨਾਂ ਨੇ ਸੁਨੇਹਾ ਭੇਜਿਆ ਭਾਈ ਉਹ ਤਾਂ ਆ ਫਿਰਦਾ, ਪਿੰਡ ਆ ਗਿਆ,
ਹਾਂ। ਘਰ ਵਾਪਸੀ ਕਰਤੀ।
ਘਰੇ ਆ ਗਿਆ ਮੈਂ।
ਫੇਰ ਉਦੋਂ ਅੱਗੇ?
ਫੇਰ ਡੰਡਾ ਫਿਰਿਆ।
ਅੱਛਾ, ਫਿਰਿਆ ਹੈ।
ਬਾਬਾ ਉਦੋਂ ਕੁੱਟ ਬਹੁਤ ਪੈਂਦੀ ਸੀ।
ਕੁੱਟ ਬਹੁਤ ਪੈਂਦੀ ਹੈ ਨਾ ਪਹਿਲਾਂ।
ਹਾਂ, ਮੈਂ ਫੇਲ ਹੋ ਗਿਆ।
ਹਾਂ।
ਮੇਰੇ ਯਾਦ ਆ, ਮੇਰੇ ਪਥਰੀ ਹੁੰਦੀ ਸੀ, ਦਰਦ ਹੁੰਦਾ ਹੁੰਦਾ ਸੀ।
ਠੀਕ ਹੈ।
ਉਦੋਂ ਨਾ ਕੜਬ ਕੁਤਰਦੇ ਹੁੰਦੇ ਸੀਗੇ ਮੱਕੀ ਦੀ, ਟਾਂਡੇ ਹੁੰਦੇ ਨਾ ਮੱਕੀ ਦੇ ਪੂਲੇ ਜੇ ਬੰਨ੍ਹ ਕੇ ਘਰੇ ਸੁੱਟ ਦੇਣੇ ਲਿਆ ਕੇ।
ਠੀਕ ਹੈ।
ਸਾਡੇ ਪਿਓ ਨੇ ਮੂਹਰੇ ਲਾ ਲਿਆ ਮੈਨੂੰ ਮਸ਼ੀਨ ਦੇ, ਮਗਰ ਰੁੱਗ ਧਰੀ ਆਇਆ ਬਾਈ, ਤੇ ਜੇ ਹੌਲੀ ਹੋਵਾਂ ਤਾਂ ਡੰਡਾ ਕੁਤਰੀ ਚੱਲ ਕਹਿੰਦਾ।
ਓਏ ਹੋਏ।
ਪੂਰਾ ਗੱਡਾ ਮੈਥੋਂ ਕੁਤਰਾਇਆ ਉਹਨੇ।
ਇਹ ਸਜ਼ਾ ਮਿਲੀ ਹੈ
ਹੂੰ।
ਹਾਂ, ਸਾਡਾ ਤਾਇਆ ਆ ਗਿਆ, ਉਹ ਕਹਿੰਦਾ ਮਾਰਨਾ ਜਵਾਕ ਯਾਰ, ਪਰ ਨਾ ਨਾ ਕਿਸੇ ਦੀ ਨਹੀਂ ਸੁਣੀ ਉਹਨੇ।
ਫੇਲ ਹੋਣ ਦੀ। ਹੂੰ।
ਫਿਰ ਡਾਕਟਰ ਦੇ ਲਈ ਫਿਰਦੇ ਰਹੇ, ਪਰ ਕੇਰਾਂ ਸਜ਼ਾ ਦਿੱਤੀ ਪੂਰੀ।
ਹਾਂ। ਪਹਿਲਾਂ ਸੁਣਦੇ ਸਾਂਦੇ ਨਹੀਂ ਹੁੰਦੇ ਕਿਸੇ ਦੀ ਨਾ।
ਨਾ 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 ਨਾ, ਸਿੱਧੇ ਹੀ ਸਿੱਤਰ। ਉਦੋਂ ਬਾਬਾ ਖੇਡਾਂ ਵੀ ਇਹੋ ਜਿਹੀਆਂ ਹੁੰਦੀਆਂ ਸੀ ਆਪਣੀਆਂ, ਸ਼ਰਾਰਤੀ ਹੁੰਦੇ ਸੀ ਅਸੀਂ, ਕਿਉਂਕਿ ਸ਼ਰਾਰਤ ਮੱਲੋ ਮੱਲੀ ਹੋ ਜਾਂਦੀ ਸੀ।
ਹੁਣ ਹਾਂ। ਹਾਂ।
ਮੇਰਾ ਮੈਂ ਸ਼ੁਰੂ ਤੋਂ ਮ- ਮੈਨੂੰ ਮੇਰੇ ਮਾਮੇ ਕਹਿੰਦੇ ਹੁੰਦੇ ਸੀ ਸਾਲਾ ਸੀ ਹੈ ਇਹ, ਵੀ ਇਹ ਸਾਲਾ ਸੀ ਹੈ, ਟਿਕਟ ਵਾਲਾ ਨਹੀਂ ਬੰਦਾ।
ਅੱਛਾ। ਹਾਂ।
ਅਸੀਂ ਖੇਡਣ ਲੱਗ ਗਏ, ਚੋਰ ਸਿਪਾਹੀ ਨਹੀਂ ਖੇਡਦੇ ਹੁੰਦੇ ਸੀ ਨਿੱਕੇ ਹੁੰਦੇ ਆਪਾਂ।
ਹਾਂ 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 ਹਾਂ।
ਅਸੀਂ ਚੋਰ ਸਿਪਾਹੀ ਖੇਡਣ ਲੱਗ ਗਏ ਤੇ ਸਾਡੇ ਦੂਜੇ ਘਰ ਵਾਲਿਆਂ ਦਾ ਘਰ ਤੇ ਉਹਨਾਂ ਦੇ ਵਿਚਾਲੇ ਨਾ ਚੌਂਤਰਾ ਬਣਿਆ ਸੀ ਥੜਾ ਐ, ਉਹ ਪਹਾੜੀ ਬਣਾ ਲਈ ਅਸੀਂ, ਚੰਬਲ ਵਾਲੇ ਡਾਕੂ ਬਣ ਗਏ। ਤੇ ਸਾਡੇ ਉਹ ਮੁੰਡਾ ਮਰ ਗਿਆ, ਮੇਰਾ ਦੋਸਤ ਹੁੰਦਾ ਸੀ, ਦੁਬਈ 'ਚ ਗਿਆ ਸੀ ਕਾਲਾ, ਉਹ ਉਹ ਬਣ ਗਿਆ ਥਾਣੇਦਾਰ। ਉਹਨਾਂ ਦੇ ਘਰੇ ਗੰਨ ਸੱਚੀ ਸੀਗੀ ਤੇ ਨੰਬਰਦਾਰ ਵੱਜਦੇ ਸੀ, ਗੰਨ ਪਈ ਸੀ ਟੰਗੀ ਕਿੱਲੇ ਤੇ, ਤੇ ਸੀ ਲੋਹੜ ਹੀ ਦੁਸ਼ਮਣੀ ਦਾ ਕੰਮ ਸੀ।
ਓ। ਓਏ ਹੋਏ।
ਤੇ ਉਹ ਘਰ ਐਂ ਬਣਿਆ ਸੀ ਪੁਰਾਣਾ ਟਾਈਪ ਜੇਲ੍ਹ ਵਾਂਗੂ, ਉਦੋਂ ਐਂ ਜਿਹੇ ਨਹੀਂ ਬਣੇ ਹੁੰਦੇ ਦਰਵਾਜ਼ੇ ਉਵੇਂ।
ਬਿਲਕੁਲ।
ਉਹ ਅਸੀਂ ਚੰਬਲ ਦਾ ਡਾਕੂ ਇੱਕ ਫੜ ਲਿਆ ਉਹਨਾਂ ਨੇ ਸਾਡਾ, ਅਸੀਂ ਹੁਣ ਛਡਾਉਣ ਆਉਣਾ।
ਹੂੰ।
ਅਸੀਂ ਆਪਦੇ ਘੋੜੇ ਕਰਕੇ ਐਵੇਂ ਰੱਸੀਆਂ ਹੀ ਹੁੰਦੀਆਂ ਸੀ ਪਾਈਆਂ, ਮੈਂ ਤਕੜ ਤੂੰ ਤਕੜ ਤੂੰ ਘੋੜੇ ਆ ਗਏ।
ਦਗੜ ਤੋਂ।
ਅਸੀਂ ਬੰਦਾ ਚੜਾ ਲਿਆ ਥਾਣੇ ਚੋਂ, ਭੱਜ ਲਏ ਅਸੀਂ ਥਾਣੇ ਚੋਂ ਨਿਕਲ ਗਏ ਲੈ ਕੇ ਐਵੇਂ ਡਿਸ਼ਕਾਂ ਡਿਸ਼ਕਾਂ ਕਰਕੇ।
ਠੀਕ ਹੈ। ਹਾਂ।
ਉਹਨੇ ਸਾਲੇ ਨੇ, ਥਾਣੇਦਾਰ ਨੇ ਸੱਚੀ ਮਿੱਚੀ ਦੀ ਚੱਕ ਲਈ ਰਫਲ। ਉਦੋਂ ਉਹਨੇ ਵੇਖਿਆ ਨਹੀਂ ਵੀ ਇਹਦੇ ਵਿੱਚ ਕਾਰਤੂਸ ਵੀ ਹੈ।
ਹਾਂ।
ਉਹ ਕਹਿੰਦੇ ਰੁਕ ਜਾਓ, ਨਹੀਂ ਮੈਂ ਸ਼ੂਟ ਕਰ ਦੂੰਗਾ।
ਹਾਂ।
ਉਹ ਸਾਡਾ ਜਿਹੜੇ ਨਾਲ ਦਾ ਸੀ, ਉਹ ਪਹਾੜੀ ਚੜ੍ਹਨ ਲੱਗਿਆ ਸੀਗਾ, ਚੌਂਤਰੇ ਤੇ ਮਾਰਨੀ ਸੀ ਛਾਲ।
ਹਾਂ।
ਉਹਨੇ ਫਾਇਰ ਮਾਰਿਆ, ਉਹਦੇ ਵਿੱਚ ਸੱਚੀ ਸੀ। ਉਹਨੇ ਸੱਟ ਲਿਆ ਚੌਂਤਰੇ ਤੋਂ, ਵੱਜਿਆ ਲੱਤ ਤੇ, ਸੱਟ ਲਿਆ ਡਾਕੂ।
ਵੱਜਿਆ ਉਹਦੇ।
ਨਾਲ ਹੀ ਉਹਨੇ ਰਫਲ ਸਿੱਟਤੀ, ਨਾਲ ਹੀ ਉਹ ਭੱਜ ਲਿਆ ਥਾਣੇਦਾਰ। ਉਹ ਉੱਥੇ ਪਿਆ ਚੀਕੇ, ਅਸੀਂ ਨਿਕਲ ਗਏ, ਜਾ ਕੇ ਬੋਰਡ ਤੇ ਬਹਿ ਗਏ।
ਅੱਛਾ, ਫੇਰ ਫੇਰ ਕੀ ਹੋਇਆ?
ਹੁਣ ਪਈ ਆ ਕਿ ਹੁਣ ਆ ਕਿ ਵੀ ਕੁੱਟ ਬਹੁਤ ਪਊ।
ਹਾਂ।
ਨਾ ਘਰਦਿਆਂ ਨੂੰ ਲੱਭ ਗਏ ਅਸੀਂ ਤਾਂ ਸੰਘਣਾ ਬੋਹੜ ਹੁੰਦਾ ਸੀ, ਵਿੱਚ ਵੜ ਕੇ ਬਹਿ ਗਏ। ਜਮਾਂ ਦਿਨ ਛਿਪ ਗਿਆ। ਮੈਨੂੰ ਕਹਿੰਦੇ ਹਨੇਰਾ ਹੋ ਗਿਆ, ਘਰੇ ਕਿਵੇਂ ਕਰਾਂਗੇ? ਮੈਂ ਕਿਹਾ ਜਾਂਦੇ ਹੀ ਨਹੀਂ, ਜੇ ਮਰ ਗਿਆ ਤਾਂ ਪੁਲਿਸ ਲੈ ਜੂ,
ਹਾਂ।
ਹਾਂ।
ਜੇ ਬਚ ਗਿਆ ਘਰ ਦੇ ਕੁੱਟਣਗੇ। ਮੈਂ ਕਿਹਾ ਹੁਣ ਤਾਂ ਕੰਮ ਖਰਾਬ ਹੋ ਗਿਆ ਯਾਰ। ਤੂੰ ਮੈਂ ਕਿਹਾ ਨਾ ਰੀਜਨਲ ਥਾਣੇਦਾਰ ਕਾਹਤੋਂ ਬਣਿਆ ਬਈ? ਉਹ ਕਹਿੰਦਾ ਮੈਂ ਤਾਂ ਕਿਹਾ ਕਹਿੰਦੇ ਵਿੱਚ ਕੁਛ ਹੋਣਾ ਨਹੀਂ, ਜੀਕੂ ਕਰੂੰਗਾ। ਕਹਿੰਦਾ ਉਹ ਸਾਲਾ ਸੱਚੀ ਚੱਲ ਗਿਆ ਯਾਰ। ਕਹਿੰਦਾ ਹੁਣ ਮੈਂ ਹੀ ਕਰਾਂ ਬਈ।
ਉਹ ਸੱਚੀ ਮੁੱਚੀ ਚੱਲ ਗਈ ਹੈ।
ਫਿਰ ਉਹਨੂੰ ਹਸਪਤਾਲ ਲੈ ਕੇ ਗਏ, ਫਿਰ ਸਾਨੂੰ ਲੱਭ ਲਿਆ।
ਅੱਛਾ।
ਫਿਰ ਮੈਂ ਕਹਿੰਦਾ ਵੀ ਕਾਲੇ ਕੱਛਿਆਂ ਵਾਲਿਆਂ ਨੂੰ ਫਿਲਮ 'ਚ ਕੁੱਟਦੇ ਹੁੰਦੇ ਨੇ ਇੱਕ 'ਚ ਪੁੱਠੇ ਟੰਗ ਕੇ, ਉਹ ਸੁੱਖਾ ਬਣਿਆ ਹੁੰਦਾ ਮੁੰਡਾ ਵਿਸ਼ਾਲ, ਉਵੇਂ ਟੰਗ ਲਿਆ।
ਹਾਂ। ਠੀਕ ਹੈ।
ਉਹ ਭਨਾਈ ਹੋਈ ਸਾਡੀ ਬਾਈ, ਉਹ ਭਨਾਈ ਹੋਈ ਵੀ ਕਹਿੰਦੇ ਵੀ ਅੱਜ ਤੋਂ ਬਾਅਦ ਇਹ ਖੇਡ ਨਹੀਂ ਖੇਡਦੇ।
ਹਾਂ।
ਪਰ ਅਸੀਂ ਟਲਣ ਵਾਲੀਆਂ ਜਾਤਾਂ ਹੀ ਨਹੀਂ ਸੀ। ਪੰਜ ਸੱਤ ਦਿਨ ਬਾਅਦ ਕੁੱਟ ਪਈ, ਫਿਰ ਭੁੱਲ ਜਾਂਦੇ ਸੀ।
ਭੁੱਲ ਜਾਂਦੇ, ਉਹ ਭੁੱਲ ਜਾਂਦੇ ਨਾ, ਜਿਵੇਂ ਕਹਿੰਦੇ ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਈ ਦੇ, ਹਨਾ।
ਹਾਂ,
ਹੁਣ ਤਾਂ ਮਾੜੀ ਜਿਹੀ ਘੂਰ ਵੀ ਨਹੀਂ ਦਿੰਦੇ ਹੁਣ ਤਾਂ।
ਹੁਣ ਤਾਂ ਬਾਈ ਜੀ ਜਵਾਕ ਨੂੰ ਘੂਰੋ ਨਹਿਰ ਨੂੰ ਤੁਰ ਪੈਂਦਾ।
ਹੂੰ।
ਸਭ ਪਲੱਸ ਟੂ ਵਾਲੇ ਜਵਾਕ ਨੇ ਨਹਿਰ 'ਚ ਛਾਲ ਮਾਰੀ ਮੋਟਰਸਾਈਕਲ ਖੜਾ ਕੇ, ਕਿ ਡਿਪਰੈਸ਼ਨ ਸੀ। ਦੱਸੋ ਇਹਨਾਂ ਨੂੰ ਕਾਹਦਾ ਡਿਪਰੈਸ਼ਨ ਹੈ?
ਇਹ ਸਹੀ ਗੱਲ ਆ, ਬਹੁਤ ਚੱਲ ਪਿਆ ਹੁਣ ਡਿਪਰੈਸ਼ਨ ਬਹੁਤ ਚੱਲ ਪਿਆ, ਹਨਾ।
ਹਾਂ, ਡਿਪਰੈਸ਼ਨ।
ਇਹਨਾਂ ਨੂੰ ਕਾਹਦਾ ਡਿਪਰੈਸ਼ਨ ਹੈ? ਮਾਂ ਪਿਓ ਨੇ ਪਾਲਣਾ ਤੁਹਾਨੂੰ, ਰੋਟੀ ਪਾਣੀ ਦੇਣਾ। ਇਹ ਮਾਂ ਪਿਓ ਦੀ ਗਲਤੀ ਹੈ।
ਹੂੰ।
ਬੱਚੇ ਤੋਂ ਸ਼ੁਰੂ ਤੋਂ ਕੁੱਟ-ਕੁੱਟ ਭਰ ਦਿੰਦੇ ਆ ਵੀ ਤੂੰ ਬਾਹਰ ਜਾਣਾ ਹੈ,
ਹਾਂ।
ਹਾਂ, ਬਾਹਰ ਜਾਣਾ ਵਾ।
ਤੂੰ ਬਾਹਰ ਜਾਣਾ ਹੈ। ਕਈ ਵਾਰੀ ਮੁੜ ਕੇ ਭੇਜਣ ਲਈ ਪੈਸੇ ਨਹੀਂ ਹੁੰਦੇ। ਜਵਾਕ ਜਵਾਕਾਂ ਨੂੰ ਕਹੀ ਬੈਠਾ ਹੁੰਦਾ ਮੈਂ ਤਾਂ ਕੈਨੇਡਾ ਚੱਲਿਆ।
ਹੂੰ।
ਇਹ ਤਾਂ ਐਂ ਕਹਿੰਦੇ ਜਿਵੇਂ ਯਾਰ ਭਗਤੇ ਜਾਣਾ ਹੁੰਦਾ।
ਹੂੰ।
ਹੁਣ ਮਾਂ ਪਿਓ ਨੂੰ ਵੀ ਪੁੱਛੋ ਜਿਹਨੇ ਵੀ ਤੁਹਾਡੇ ਤੇ ਪੰਜਾਹ ਸੱਠ ਲੱਖ ਲਾਉਣਾ ਹੈ ਯਾਰ।
ਸਹੀ ਗੱਲ ਆ।
ਹੁਣ ਮੇਰਾ ਜਵਾਕ ਆ, ਉਹਨੂੰ ਪੁੱਛ ਲਓ ਬਾਹਰ ਜਾਣਾ, ਉਹਨੇ ਕਹਿਣਾ ਨਾ, ਇੱਥੇ ਰਹਿਣਾ, ਇੱਥੇ ਬਿਜ਼ਨਸ ਕਰਾਂਗੇ, ਆਪਦਾ ਕੰਮ ਕਰਾਂਗੇ, ਬਾਹਰ ਕਾਹਤੋਂ ਜਾਣਾ?
ਆਪਣਾ ਕੰਮ ਕਰਾਂਗੇ, ਬਿਲਕੁਲ।
ਭਲਾ ਚਲੇ ਹੀ ਜਾਵੇ, ਕੱਲ੍ਹ ਨੂੰ ਭੇਜ ਹੀ ਦਈਏ। ਪਹਿਲਾਂ ਹੀ ਕਿਉਂ ਕਹੀਏ ਜਦੋਂ ਆਪਣੇ ਕੋਲੇ ਪੈਸੇ ਹੈ ਨਹੀਂ?
ਪਹਿਲਾਂ ਪੈਸੇ ਹੈ।
ਕੱਲ੍ਹ ਨੂੰ ਫੇਰ ਉਹ ਕਹੇ ਮੈਨੂੰ ਭੇਜ, ਫਿਰ ਕੀ ਵੇਚਾਂਗੇ ਯਾਰ?
ਹਾਂ। ਕੀ ਵਿੱਚ।
ਹੁਣ ਨਹੀਂ ਜਵਾਕ ਸੁਣਦੇ, ਜੇ ਝੂਠ ਕਹਿਣਗੇ ਵੀ ਕਾਹਤੋਂ ਮਾਰਿਆ।
ਹਾਂ।
ਅੱਗੇ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਆ ਯਾਰ।
ਅੱਛਾ, ਫਿਰ ਪੈ- ਸ਼ਾਕਰਾਂ ਤੋਂ ਫਿਰ ਪਿੰਡ ਆ ਗਏ ਤੇ ਉਸ ਤੋਂ ਬਾਅਦ ਫਿਰ ਕਿਹੜੇ ਕੰਮ 'ਚ ਪਾਇਆ ਘਰਦਿਆਂ ਨੇ?
ਘਰਦਿਆਂ ਨੇ ਫਿਰ ਮੈਨੂੰ ਜੀਪਾਂ ਦਾ, ਟਰੈਕਟਰਾਂ ਦਾ ਕੰਮ ਸਿੱਖਣ ਲਾਤਾ, ਜੀਪਾਂ ਦਾ ਬੱਧਨੀ।
ਓਏ ਹੋਏ, ਜੀਪਾਂ ਦਾ।
ਅੱਛਾ।
ਬੜੇ ਡਾਢੇ ਡਾਢੇ ਕੰਮ ਸਿਖਾਏ ਨੇ ਹੈ।
ਉੱਥੇ ਕਾਲਾ ਹੁੰਦਾ ਸੀ ਜੀਪਾਂ ਵਾਲਾ ਤੇ ਨਾਲ ਉਹਦੇ ਟਰੈਕਟਰਾਂ ਵਾਲਾ ਹੁੰਦਾ ਸੀ।
ਠੀਕ ਹੈ।
ਉਹ ਜੀਪਾਂ ਤਾਂ ਘੱਟ ਹੀ ਆਉਂਦੀਆਂ ਸੀ, ਐਂਡ ਉਂਡ ਜੇ ਪਾਉਣੇ ਹੁੰਦੇ ਸੀ। ਉਹ ਨਾਲ ਟਰੈਕਟਰਾਂ ਵਾਲਾ ਬਾਹਲਾ ਕੰਮ ਲੈਂਦਾ ਸੀ ਮੇਰੇ ਤੋਂ। ਉਹਨੇ ਕਿਹਾ ਚੱਲ ਟਰੈਕਟਰ ਨੂੰ ਗਰੀਸ ਮਾਰ ਕੇ ਆ। ਮੈਂ ਕਿਹਾ ਯਾਰ ਮੈਂ ਗਰੀਸ ਮਾਰਨ ਵਾਸਤੇ ਥੋੜ੍ਹੀ ਆਇਆ,
ਇਹ ਕੰਮ ਸਿੱਖਣਾ।
ਹਾਂ।
ਮੈਂ ਜੀਪਾਂ ਦਾ ਕੰਮ ਸਿੱਖਣ ਆਇਆ। ਕਹਿੰਦਾ ਫੇਰ ਹੀ ਸਿੱਖੇਗਾ।
ਹਾਂ।
ਵੀ ਸਿੱਖੇਗਾ।
ਜੇ ਕਹਿੰਦਾ ਇਹਨਾਂ ਨੂੰ ਗਰੀਸ ਮਾਰੇਗਾ, ਲੈ ਤੂੰ ਤਾਂ ਮੈਂ ਕਿਹਾ ਮੁੜ ਕੇ ਗਰੀਸਰ ਬਣਾ ਦੇਂਗਾ ਮੈਨੂੰ ਯਾਰ,
ਗਰੀਸਰ।
ਗਰੀਸਰ।
ਹਨਾ। ਉਹ ਮੇਰੇ ਕਾਲੇ ਜਿਹੇ ਕੱਪੜੇ ਟੰਗੇ ਪਏ ਹੁੰਦੇ ਸੀ, ਉੱਥੇ ਜਾ ਕੇ ਪਾਉਣੇ ਹੁੰਦੇ ਸੀ, ਮੇਰੇ ਯਾਦ ਹੈ।
ਹਾਂ।
ਮੈਂ ਉਹ ਲਾਹ ਕੇ ਉੱਥੇ ਟੰਗ ਤੇ ਚਿੱਠੇ ਪਾ ਲਏ ਆਪਦੇ। ਉਹ ਮੈਨੂੰ ਕਾਲਾ ਕਹਿੰਦਾ ਹਾਂ ਵੀ, ਮੈਂ ਕਿਹਾ ਛੁੱਟੀ ਆ ਜੀ, ਹਟੇ ਆ।
ਉੱਥੋਂ ਵੀ ਹੋ ਗਈ।
ਮੈਂ ਕਿਹਾ ਪਤਾ ਸੱਤ ਕੁ ਦਿਨ ਲਾਏ ਸੀ।
ਕਿੰਨੇ ਦਿਨਾਂ ਬਾਅਦ? ਅੱਛਾ, ਮਤਲਬ ਲੰਮੀਆਂ ਕਿਤੇ ਵੀ ਨਹੀਂ ਕੱਢੀਆਂ।
ਹੂੰ, ਮੈਂ ਕਿਹਾ ਹਟੇ ਆ।
ਅੱਛਾ।
ਹਾਂਜੀ, ਤੇ ਵੀਵਰਸ, ਕਿੱਦਾਂ ਦਾ ਲੱਗਾ ਦੂਸਰਾ ਐਪੀਸੋਡ?
ਇਹ ਵਧੀਆ ਸੀਗਾ।
ਮੈਂ ਨਾ ਵਧੀਆ ਸੀ ਨਾ। ਨਹੀਂ,
ਅੱਛਾ, ਵੈਸੇ ਮੇਰਾ ਖਿਆਲ ਹੈ ਉਹਨਾਂ ਨੇ ਕੰਮ ਤੇ ਬੜੇ ਸਿੱਖੇ, ਲੇਕਿਨ ਲਾਏ ਚਾਰ ਤੋਂ ਪੰਜ ਦਿਨ ਹੀ ਹਰ ਕੰਮ ਤੇ।
ਸੱਤ ਦਿਨ ਵੀ ਔਖੇ ਕੱਢੇ ਤਾਰੀ ਨੇ।
ਹਾਂ, ਬੜੇ ਔਖੇ ਕੰਮ।
ਸੱਤ ਦਿਨ ਵੀ ਕੀ ਨਾਮ ਹੈ ਬੜੇ ਹੁੰਦੇ ਨੇ ਯਾਰ ਐਸੇ ਤੇ।
ਉਹ ਕਹਿੰਦਾ ਮੈਂ ਕੰਮ ਤੇ ਸਿੱਖਣ ਜੀਪਾਂ ਦਾ ਗਿਆ, ਪਰ ਉਹਨੇ ਮੇਰੇ ਕੋਲ ਗਰੀਸ ਹੀ ਨਹੀਂ ਲਵਾਤੀ, ਮੇਰੇ ਕੋਲ ਉੱਥੇ ਕੰਮ ਹੋਏ।
ਤੇ ਉਹ ਨਵਾਂ ਨਵਾਂ ਕੰਮ ਇੰਝ ਹੀ ਕਰਾਉਂਦੇ ਨੇ ਨਵੇਂ ਬੰਦੇ ਨੂੰ ਕਿ ਭੱਜ ਜਾਏਦਾ ਕੀ
ਹਾਂ
ਉਹ ਕਹਿੰਦਾ ਜੀਪਾਂ ਦਾ ਕੰਮ ਸਿੱਖਣ ਗਿਆ, ਨਾਲ ਸੀ ਟਰੈਕਟਰਾਂ ਦੀ ਦੁਕਾਨ।
ਨਾਮ ਹੈ ਜਲਦੀ।
ਹਾਂ,
ਕਹਿੰਦਾ ਉਹ ਮੇਰੇ ਕੋਲ ਜ਼ਿਆਦਾ ਗਰੀਸ ਕਰਾਉਂਦੇ।
ਗਰੀਸ ਕਰਾਉਂਦੇ ਸਨ, ਕਹਿੰਦਾ ਤੂੰ ਤੇ ਮੈਨੂੰ ਗਰੀਸਰ ਹੀ ਬਣਾਤਾ।
ਸਹੀ ਹੈ ਇਹਨਾਂ ਦੀ ਗੱਲ।
ਬਾਕੀ ਬੜਾ ਵਧੀਆ ਜਾਣ ਡਿਆ ਇਹਨਾਂ ਦਾ ਹੈ ਨਾ ਪੋਡਕਾਸਟ,
ਹਾਂ,
ਬ੍ਰੋਡਕਾਸਟ।
ਤੇ ਵੇਖਾਂਗੇ ਤੀਜੇ ਐਪੀਸੋਡ ਵਿੱਚ ਇਹਨਾਂ ਦੇ
ਹੂੰ।
ਬਾਕੀ ਹਜੇ ਕੀ ਪਿੱਛੇ ਕੀ ਕੀ ਕੰਮ ਨੇ ਛੱਡੇ ਨੇ ਜੇ।
ਕਿੱਦਾਂ ਦੇ ਹੁੰਦੇ ਨੇ, ਉਹ ਕਿਹੜੇ ਕਿਹੜੇ ਕੰਮ ਛੱਡੇ ਨੇ, ਕਿੰਨੀ ਕਿੰਨੀ ਦੇਰ ਕੀਤੇ ਨੇ, ਉਹ ਤੇ ਹੁਣ ਤੀਜਾ ਐਪੀਸੋਡ ਇਹਦਾ ਵੇਖਾਂਗੇ ਤੇ ਪਤਾ ਚੱਲੇਗਾ। ਤੇ ਅਗਰ ਮੇਰੇ ਵੀਵਰਸ ਨੂੰ ਅੱਛਾ ਲੱਗਾ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਣਾ, ਟੱਲੀ ਦੇ ਬਟਨ ਨੂੰ ਵੀ ਦਬਾ ਦੇਣਾ, ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰਨਾ। ਮਿਲਦੇ ਜੀ ਏਦਾਂ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ।